Punjab News ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਹੈ ਜੀ। ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਨਮਸਤੇ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਭਾਰਤ ਬੰਦ ਦਾ ਸੱਦਾ ਹੈ ਕਿਸਾਨਾਂ ਵੱਲੋਂ, ਤੇ ਸੁਨਾਮ ਦੇ ਬਜਾਰਾਂ ਦੇ ਵਿੱਚ ਖੜ੍ਹੇ ਹਾਂ। ਇੱਥੇ ਵੀ ਪੂਰਨ ਤੌਰ ਤੇ ਤੁਸੀਂ ਵੇਖ ਸਕਦੇ ਹੋ ਵੀ ਸਨਾਟਾ ਛਾਇਆ ਹੋਇਆ। ਆਹ ਦੁਕਾਨਾਂ ਸਾਰੀਆਂ ਬੰਦ ਨੇ ਫਿਲਹਾਲ। ਕਿਸਾਨਾਂ ਨੂੰ ਸਮਰਥਨ ਇਹਨਾਂ ਵੱਲੋਂ ਵੀ ਦਿੱਤਾ ਜਾ ਰਿਹਾ ਹੈਗਾ ਤੇ ਬਿਲਕੁਲ ਇਹ ਸਾਰਾ ਬਾਜ਼ਾਰ ਫਿਲਹਾਲ ਬੰਦ ਹੈ ਜੀ। ਅਸੀਂ ਰੇਲਵੇ ਰੋਡ ਤੇ ਖੜ੍ਹੇ ਹਾਂ ਤੇ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜੀ, ਸਾਰੀਆਂ ਦੁਕਾਨਾਂ ਲਗਭਗ ਬੰਦ ਨੇ ਤੇ ਪੂਰੀ ਤਰ੍ਹਾਂ ਸਨਾਟਾ ਛਾਇਆ ਹੋਇਆ। ਚਲੋ ਭਰਾਵੋ, ਅੱਜ ਦਾ ਦਿਨ ਕਿਸਾਨਾਂ ਨਾਲ ਰਹੋ ਤੇ ਉਹਨਾਂ ਦਾ ਸਾਥ ਦਿਓ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਤੇ ਸਾਰੇ ਤੁਸੀਂ ਤਸਵੀਰਾਂ ਰਾਹੀਂ ਵੇਖ ਸਕਦੇ ਹੋ ਕਿ ਬਾਜ਼ਾਰ ਬਿਲਕੁਲ ਬੰਦ ਹੈ ਜੀ। ਰੇਲਵੇ ਰੋਡ ਤੇ ਖੜ੍ਹੇ ਹਾਂ ਸੁਨਾਮ। ਕਿਸਾਨਾਂ ਵੱਲੋਂ ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਸ ਦੇ ਤਹਿਤ ਸਾਰਾ ਬਾਜ਼ਾਰ ਬੰਦ ਹੈ ਜੀ। ਧੰਨਵਾਦ ਜੀ। ਆਹ ਤੁਸੀਂ ਵੇਖ ਸਕਦੇ ਹੋ ਜੀ, ਆਹ ਨਾਭਾ ਰੋਡ ਆ ਗਿਆ ਜੀ, ਨਾਭਾ ਚੌਂਕ, ਡਾਕਟਰ ਨਾਭਾ ਵਾਲਾ ਚੌਂਕ ਆ, ਇੱਧਰ ਵੀ ਬੰਦ ਹੈ ਜੀ ਸਾਰੇ। ਸਾਰਾ ਬਾਜ਼ਾਰ ਫਿਲਹਾਲ ਬੰਦ ਹੈ ਜੀ। 8 ਵੱਜ ਚੁੱਕੇ ਨੇ, 8 ਵਜੇ ਦੁਕਾਨਾਂ ਖੁੱਲ੍ਹਣ ਲੱਗ ਜਾਂਦੀਆਂ, ਪਰ ਬਿਲਕੁਲ ਬਾਜ਼ਾਰ ਬੰਦ ਨੇ ਜੀ। ਤੇ ਕਿਸਾਨਾਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਤਾਂ ਪੂਰਨ ਤੌਰ ਤੇ ਫਿਲਹਾਲ ਹੁਣ ਤੱਕ ਆਪਾਂ ਕਹਿ ਸਕਦੇ ਹਾਂ ਕਿ ਪੂਰਾ ਸਮਰਥਨ ਕਿਸਾਨਾਂ ਨੂੰ ਮਿਲ ਰਿਹਾ ਹੈਗਾ। ਸਾਰੇ ਵਪਾਰੀਆਂ ਨੇ ਦੁਕਾਨਾਂ ਬੰਦ ਕਰਕੇ ਇਹ ਰੋਸ ਜਤਾਇਆ ਹੈਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸੁਨਾਮ ਦੇ ਬਜਾਰਾਂ ਦੀਆਂ ਨੇ ਜੀ ਇਹ। ਤੇ ਅੱਗੇ ਫਿਰ ਦਿਨ ਦੇ ਵਿੱਚ ਵੀ ਦਿਖਾਵਾਂਗੇ ਵੀ ਕੀ ਹਾਲਾਤ ਨੇ। ਉਸੇ ਤਰ੍ਹਾਂ ਹੀ ਦੁਕਾਨਾਂ ਬੰਦ ਰਹਿਣਗੀਆਂ ਜਿਸ ਤਰ੍ਹਾਂ ਹੁਣ ਨੇ। ਫਿਲਹਾਲ ਇਹ ਇੱਥੇ ਬੰਦ ਹੈ ਜੀ ਸਾਰਾ ਕੁਛ। ਧੰਨਵਾਦ ਜੀ।